ਕਰ ਲਓ ਹੁਣ, ਜਮਾ ਤਾਜੀ ਸੂਈ ਝੋਟੀ ਆ ਗਈ, ਬਹੁਤ ਸੋਹਣੀ ਲੇਵੇ ਤੋਂ ਤਿਆਰ। ਲੇਵੇ ਦੀ ਤਾਂ ਜਮਾ ਐਨ ਪੂਰਾ ਸੋਹਣਾ ਮਿੱਤਰੋ। ਆਹ ਦੇਖੋ, ਬਹੁਤ ਵੱਡੇ ਕੱਦ ਕਾਠ ਵਾਲੀ ਮੈਂਹ ਆ ਗਈ ਤਾਜੀ, ਦਿਨ ਬਾਕੀ ਪਿਆ ਮਿੱਤਰੋ ਇਹਦੇ।
ਤੁਰਿਆ ਨਹੀਂ ਜਾਣਾ ਜਿੱਦਣ ਮੈਂਹ ਬਣ ਗਈ ਹੈ, ਮਾਲਕਾਂ ਬਹੁਤ ਕਹਿੰਦੇ ਬਹੁਤ ਸੋਹਣੀ ਬਣਦੀ ਹੈ ਜੀ।
ਅੱਛਾ, ਕਿੰਨਾ ਦੁੱਧ ਦੇ ਦੂ ਐਤਕੀ?
ਬੈਠਿਆ ਨਹੀਂ ਜਾਂਦਾ ਇਹਨਾਂ ਤੋਂ। ਦੁੱਧ 16-17 ਕਿਲੋ ਦੇ ਦੂਗੀ।
16 ਕਿਲੋ।
ਹਾਂਜੀ।
ਲੈ ਵੀ ਆਹ ਦੇਖ ਲਓ, ਜੇ 10 ਦਿਨ ਪਏ ਆ ਨਾ ਮੈਂਹ ਇਹਦੇ ਤੇ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਗੁਰਨੂਰ ਕੋਲੇ ਪਹੁੰਚੇ ਹੋਏ ਆ ਪਿੰਡ ਬਾਹੋ ਸਿਵੀਆਂ ਦੇ ਵਿੱਚ। ਮਿੱਤਰੋ, ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਵਾਸਤੇ ਨਾ ਤਿੰਨ ਝੋਟੀਆਂ ਲੈ ਕੇ ਆਏ ਆਂਗੇ। ਤਿੰਨੇ ਦੀਆਂ ਤਿੰਨੇ ਜਿਹੜੀਆਂ ਹੈਗੀਆਂ ਨਾ ਆਪਦੇ ਥਾਂ ਥਾਂ ਤੇ ਬਹੁਤ ਸੋਹਣੀਆਂ ਸੁਨੱਖੀਆਂ। ਜਿਹੜੀ ਆਹ ਝੋਟੀ ਆ ਗਈ ਨਾ, ਇਹ ਝੋਟੀ ਮਿੱਤਰੋ ਪਹਿਲਾ ਸੂਆ, ਜਮਾ ਤਾਜੀ ਸੂਈ ਹੈ। ਆਪਾਂ ਇਹ ਕਹਿ ਸਕਦੇ ਵੀ ਇਹਦੀ ਗਾਰੰਟੀ ਆ, ਅੱਜ ਹੀ ਸੂਈ ਹੈ। ਤੇ ਤੀਜੇ ਨੰਬਰ ਦੇ ਉੱਤੇ ਆ ਗਈ ਆਹਾ ਮੱਝ, ਇਹਦੀ ਵੀ ਆਪਾਂ ਤੁਹਾਨੂੰ ਜਾਣਕਾਰੀ ਲੈ ਕੇ ਦੇ ਦਾਂਗੇ। ਇਹ ਵੀ ਮੱਝ ਜਿਹੜੀ ਹੈਗੀ ਸੂਈ ਸਬਾਈ ਆ ਤੇ ਇਹਦੀ ਨਾ ਅੱਜ ਜੇ ਗੱਲ ਕਰੀਏ ਜੇਰ ਜੂਰ ਪੈ ਗਈ ਤੇ ਲੇਵਾ ਕਰਮ ਵਾਲੀ ਨੇ ਬਹੁਤ ਸੋਹਣਾ ਤਿਆਰ ਕੀਤਾ ਹੋਇਆ। ਬਾਕੀ ਆਜੋ ਆਪਾਂ ਬਾਈ ਗੁਰਨੂਰ ਨਾਲ ਗੱਲਬਾਤ ਕਰਦੇ ਆ, ਸਾਰੀ ਜਾਣਕਾਰੀ ਲੈ ਕੇ ਦਿੰਦੇ ਆ ਤੇ ਕੱਲੀ ਕੱਲੀ ਦਾ ਰੇਟ ਜਿਹੜਾ ਹੋਊਗਾ ਨਾ ਉਹ ਵੀਡੀਓ ਦੇ ਵਿੱਚ ਹੋਊਗਾ। ਆਓ ਕਰਾਂਗੇ ਗੱਲ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਜੀ, ਪਹਿਲਾਂ ਤਾਂ ਦਰਸ਼ਕਾਂ ਨੂੰ ਨਾਮ ਦੱਸੋਗੇ?
ਨਾਮ ਮੇਰਾ ਗੁਰਨੂਰ ਹੈ ਜੀ।
ਪਿੰਡ?
ਬਾਹੋ ਸਿਵੀਆਂ ਜੀ।
ਜ਼ਿਲ੍ਹਾ ਬਠਿੰਡਾ।
ਹਾਂਜੀ।
ਬਠਿੰਡੇ ਤੋਂ ਕਿੰਨੇ ਕਿਲੋਮੀਟਰ ਬਈ?
12-13 ਕਿਲੋਮੀਟਰ ਹੈ ਜੀ।
12-13 ਕਿਲੋਮੀਟਰ।
ਹਾਂਜੀ
ਅੱਛਾ, ਨਵਾਂ ਨਵਾਂ ਵਪਾਰ ਸ਼ੁਰੂ ਕੀਤਾ ਹਨਾ?
ਹਾਂਜੀ ਹਾਂਜੀ।
ਤੇ ਪਹਿਲਾਂ ਤੇਰੇ ਫਾਦਰ ਸਾਹਿਬ ਵੀ ਕਰਦੇ ਰਹੇ ਆ, ਜਸਕਰਨ ਸਿੰਘ ਹਨਾ?
ਹਾਂਜੀ ਹਾਂਜੀ। ਹਾਂਜੀ।
ਅੱਛਾ ਗੁਰਨੂਰ, ਜਿਵੇਂ ਆਪਣੇ ਕੋਲੇ ਤਿੰਨ ਮੱਝਾਂ ਆਈਆਂ ਅੱਜ ਆਪਾਂ, ਪਹਿਲੇ ਨੰਬਰ ਤੇ ਕਿਹੜੀ ਮੱਝ ਦਿਖਾਉਣੀ ਹੈ ਫਿਰ?
ਹਾਂਜੀ। ਪਹਿਲਾਂ ਆਪਾਂ ਸੂਈ ਸਵਾਈ ਝੋਟੀ ਦਿਖਾਉਂਦੇ, 12 ਕੁ ਵਜੇ ਸੂਈ, 11-12 ਵਜੇ ਜੇਰ।
ਅੱਜ?
ਹਾਂਜੀ।
ਠੀਕ ਹੈ।
ਜੇਰ ਪੈ ਗਈ ਜੀ।
ਜੇਰ ਪੈ ਗਈ, ਹੁਣ 4 ਵਜੇ ਦਾ ਟਾਈਮ ਹੈ ਹਨਾ?
ਹਾਂਜੀ, ਹਾਂ, 4 ਕੁ ਵਜੇ ਦਾ ਟਾਈਮ। ਹਾਂਜੀ।
ਪਹਿਲਾ ਸੂਆ ਸੂਈ ਹੈ?
ਪਹਿਲਾਂ ਨਹੀਂ।
ਕੈ ਦੰਦ ਦਾ ਮੂੰਹ?
ਚਾਰ ਦੰਦ।
ਚਾਰ ਦੰਦ ਹੈ।
ਹਾਂਜੀ।
ਦੇਖੀ ਇੱਧਰ ਹੋਈ ਕਰਾਂ, ਇਹ ਆ ਦੇਖੋ ਮਿੱਤਰੋ, ਇਹ ਮੱਥੇ 'ਚ ਨਿੱਕਾ ਜਿਹਾ ਵੱਲ ਆ, ਕੱਦ ਕਾਠ ਵੀ ਠੀਕ ਆ ਤੇ ਬਹੁਤ ਸੋਹਣਾ ਲੇਵਾ ਤਿਆਰ ਕੀਤਾ ਹੋਇਆ। ਤੇ ਮਗਰ ਇਹਦੇ ਬੱਚਾ ਕੀ ਹੈਗਾ?
ਕੱਟੀ ਆ ਗਈ ਜੀ।
ਕੱਟੀ ਆ। ਅੱਛਾ, ਆਹ ਆ ਗਈ।
ਹਾਂਜੀ ਹਾਂਜੀ, ABS Birbal ਦੀ ਹੈ ਜੀ, ਮਾਲਕਾਂ ਦੇ ਦੱਸਣ ਮੁਤਾਬਕ।
ਅੱਛਾ ਠੀਕ ਹੈ, ਤੇ ਆ ਖੋਲੀ ਕਰਾਂ।
ਹਾਂਜੀ।
ਲੈ ਵੀ ਆਹ ਚੈੱਕ ਕਰ ਲਓ ਹੁਣ, ਜਮਾ ਤਾਜੀ ਸੂਈ ਝੋਟੀ ਆ ਗਈ, ਬਹੁਤ ਸੋਹਣੀ ਲੇਵੇ ਤੋਂ ਤਿਆਰ ਹੋਈ ਆ। ਇਹ ਲੇਵਾ ਦੇਖ ਲਓ ਕਰਮ ਵਾਲੀ ਦਾ ਜਿਹੜਾ ਹੈਗਾ ਨਾ, ਬਹੁਤ ਸੋਹਣਾ। ਅੱਜ ਦੀ ਤਾਜੀ ਸੂਈ ਤੇ ਮਗਰ ਹੈਗੀ ਜਿਹੜੀ ਕੱਟੀ ਆ। ਮੁੰਡੇ ਨੂੰ ਹਜੇ ਪਤਾ, ਨਵਾਂ ਨਵਾਂ ਚੱਲਿਆ ਕੰਮ। ਇਹ ਹੌਲੀ ਚੱਲ, ਇਹ ਵੀ ਇਸ ਵੀਰਾਂ ਵਾਲੀ ਵਾਲੇ ਕਿਸੇ ਸੀਮਨ ਦੀ ਹੋਊਗੀ ਜਿਹੜੀ ਮਗਰ ਕੱਟੀ ਆ। ਮੈਨੂੰ ਐਂ ਦੱਸ ਦੇ, ਇਹ ਕਿੰਨਾ ਕੁ ਦੁੱਧ ਪਾਉਣਾ ਚਾਹੀਦਾ ਇਹਨੂੰ?
ਇਹਨੂੰ ਦੁੱਧ 12-13 ਕਿਲੋ ਪਾਉਣਾ ਚਾਹੀਦਾ ਜੀ ਪਹਿਲਾਂ ਨਹੀਂ।
ਠੀਕ ਆ, ਨਹੀਂ ਪਾਉਣਾ ਚਾਹੀਦਾ ਭਾਈ ਜਿਹੇ ਜਿਹਾ ਲੇਵਾ ਤਿਆਰ ਕੀਤਾ ਹੈ ਨਾ।
ਹਾਂਜੀ ਹਾਂਜੀ।
ਆ ਦੇਖੋ ਥਣ ਥੁਣ ਬੜਾ ਚੰਗਾ ਕੀਤਾ।
2-2.5 ਕਿਲੋ ਬੌਲਾ ਵੀ ਕੱਢਤਾ ਜੀ ਬੱਚੇ ਨੂੰ ਜੰਗਾ ਕੇ।
ਅੱਛਾ ਲੈ ਵੀ ਮਿੱਤਰੋ, ਆਹ ਦੇਖੋ ਹੁਣ ਗੋਹਾ ਜਿਹਾ ਕਰਦੀ ਐ ਤੇ ਲੇਵੇ ਦੀ ਤਾਂ ਜਮਾ ਐਨ ਪੂਰਾ ਸੋਹਣਾ ਲੇਵਾ ਤਿਆਰ ਕੀਤਾ ਕਰਮ ਵਾਲੀ ਨੇ।
ਹਾਂਜੀ।
ਤੇ ਮੈਨੂੰ ਐਂ ਦੱਸ, ਇਹਦਾ ਰੇਟ ਕਿੰਨਾ ਕਰਤਾ? ਹਾਂ ਨਾ?
ਹਾਂ ਨਾ, ਇੱਕ 20 ਦੀ ਆਪਾਂ ਝੋਟੀ ਜੈਸ ਨੂੰ ਜੀ ਦੇਣੀ ਆ। ਝੋਟੀ ਇੱਕ 25-30 ਦੀ ਵਿਕਦੀ, ਆਪਾਂ ਇੱਕ 20 ਦੀ ਦੇ ਦਿਆਂਗੇ ਪਰ।
ਠੀਕ ਆ।
ਹਾਂਜੀ।
ਤੇ ਦੂਜੇ ਨੰਬਰ ਤੇ ਕਿਹੜੀ ਦਿਖਾਈਏ ਫਿਰ?
ਦੂਜੇ ਨੰਬਰ ਤੇ ਆਹ ਵਾਲੀ ਮੈਂਹ ਦਿਖਾ ਦਿੰਨੇ ਜੀ।
ਆਹ ਤਾਂ ਯਾਰ ਤੇਰੀ ਮੈਂਹ ਹੀ ਬਾਹਲੀ ਵੱਡੀ ਆ, ਹਨਾ?
ਹਾਂਜੀ, ਪੂਰੀ ਵੱਡੀ ਹੈ ਜੀ।
ਹਨਾ, ਇਹਨੂੰ ਖੋਲ ਕਰਾਂ। ਇਹਦਾ ਸੂਆ ਬਾਈ?
ਇਹਦਾ ਸੂਆ ਤੀਜਾ ਜੀ।
ਤੀਜਾ ਸੂਆ।
ਹਾਂਜੀ,
ਠੀਕ ਆ, ਤੀਜਾ ਸੂਆ। ਤੇ ਮਗਰ ਕੀ ਇਹਦੇ?
ਇਹਦੇ ਕੱਟਾ ਆ ਗਿਆ ਜੀ ਮਗਰ।
ਮਗਰ ਕੱਟਾ ਆ ਗਿਆ। ਤੇ ਲੇਵਾ ਇਹਨੇ ਵੀ ਜਿਹੜਾ ਹੈਗਾ ਬਹੁਤ ਸੋਹਣਾ ਤਿਆਰ ਕੀਤਾ, ਕੱਲਾ ਕੱਲਾ ਥਣ ਆ ਲੇਵੇ ਨੂੰ ਜਿਹੜਾ ਲੱਗਿਆ। ਇਹ ਤੱਕ ਥੋੜੀ ਜਿਹੀ ਅੱਗੇ ਰੱਖਦੀ ਮਾੜੀ ਜੀ, ਪਰ ਆ ਦੇਖੋ ਮੱਝ ਕਿੱਡੀ ਵੱਡੀ ਹੈ,
ਰੇਲ ਗੱਡੀ ਦੇ ਇੰਜਨ ਜਿੱਡੀ ਮੈਂਹ ਹੈ ਜੀ।
ਤੇ ਮੈਨੂੰ ਐ ਦੱਸ, ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਛੇਵਾਂ ਦਿਨ ਆ ਜੀ ਅੱਜ ਸੂਈ।
ਕਿੰਨਾ ਬੋਲਾ ਹੁਣ ਇਹ ਥੱਲੇ?
10 ਕਿਲੋ ਤਿਆਰ ਆ ਜੀ ਬੌਲਾ।
ਕਿੰਨਾ ਪਾ ਦੂਗੀ ਖੜਾ ਮਾੜਾ?
ਦੁੱਧ ਇਹ 13-14 ਕਿਲੋ ਦੇ ਦੂਗੀ ਜੀ।
13-14 ਕਿਲੋ ਦੁੱਧ ਪਾਉਣਾ ਚਾਹੀਦਾ ਹੈ।
ਹਾਂਜੀ,
ਲੈ ਵੀ ਮਿੱਤਰੋ, ਆਹ ਦੇਖੋ ਬਹੁਤ ਵੱਡੇ ਕੱਦ ਕਾਠ ਵਾਲੀ ਮੈਂਹ ਆ ਗਈ, ਤਾਜੀ ਸੂਈ ਆ ਤੇ ਹੁਣ 9-10 ਕਿਲੋ ਬੋਲਾ ਜਿਹੜਾ ਹੋਊਗਾ। ਅੱਛਾ, ਕਿੰਨਾ ਮੁੱਲ ਕਰਤਾ ਇਹਦਾ?
ਮੁੱਲ ਆਪਾਂ 1.15 ਹੀ ਜੈਸ ਨੂੰ ਹੀ ਦੇਣੀ ਆ। ਮੈਂ ਤੇ 1.25 30 ਦੀ ਆ, ਪਰ ਆਪਾਂ 1.15 ਹੀ ਦੇ ਦਾਂਗੇ।
ਠੀਕ ਆ।
ਹਾਂਜੀ
ਲੈ ਵੀ ਆਹ ਦੇਖ ਲਓ, ਹੁਣ ਤੁਸੀਂ ਮੁੱਲ ਕਰਾ ਲਓ 1.25, ਪਰ ਆਹ 1,15,000 ਦੀ ਮੈਂਹ ਦੇ ਦਾਂਗੇ। ਕਹਿੰਦਾ ਲੇਵਾ ਜਿਹੜਾ ਹੈਗਾ ਆਪਾਂ ਕੋਲੇ ਜਾ ਕੇ ਦਿਖਾ ਦਈਏ। ਆਹ ਦੇਖੋ, ਹੈ ਭਈ ਸਾਫ ਆ ਤੇਰੀ ਮੱਝ ਆ ਵੀ, ਕੱਦ ਕਾਠ ਚੰਗਾ ਇਹਦਾ। ਆਹ ਕੱਟਾ ਆ ਗਿਆ, ਕੱਟਾ ਬੜਾ ਰਾਜੀ ਰੂਜੀ ਆ ਦੇਖੀ। ਅੱਛਾ, ਇੱਧਰ ਆ ਕਰਾਂ, ਜਿਹੜੀ ਤੇਰੀ ਆਹ ਮੈਂਹ ਆ ਗਈ, ਇਹਨੂੰ ਕੱਢ ਬਾਹਰ ਕੱਢ ਕਰਾਂ।
ਹਾਂਜੀ,
ਇਹਦਾ ਸੂਆ ਕਿਹੜਾ ਆ ਗਿਆ?
ਇਹਦਾ ਵੀ ਤੀਜਾ ਸੂਆ ਆ ਗਿਆ ਜੀ।
ਇਹਦਾ ਤੀਜਾ ਸੂਆ।
ਹਾਂਜੀ, ਇਹਦੇ 10 ਦਿਨ ਪਏ ਆ ਜੀ ਹਜੇ।
ਠੀਕ ਆ, ਕਿੰਨੇ ਦਿਨ ਬਾਕੀ ਪਏ ਇਹਦੇ? ਇਹਦੇ 10 ਦਿਨ ਪਏ ਆ।
ਹਾਂਜੀ,
ਲੈ ਕਰਾਂ ਫਿਰ ਇੱਧਰ ਲੈ ਚੱਲ। ਲੈ ਵੀ ਇਹਦੇ ਜਿਹੜੇ ਹੈਗੇ ਨਾ, ਇੱਧਰ ਧੁੱਪ ਪੈਂਦੀ ਹੈ ਮਾੜੀ ਜੀ। ਮੈਂ ਆਹ ਦੇਖੋ, ਲੈ ਆ ਇਹਦਾ ਲੇਵਾ ਬੜਾ ਸੋਹਣਾ ਤਿਆਰ ਕਰਦੀ ਤੁਰੀ ਹੁੰਦੀ ਹੈ। 10 ਦਿਨ ਬਾਕੀ ਪਏ ਆ ਮਿੱਤਰੋ ਇਹਦੇ।
ਤੁਰਿਆ ਨਹੀਂ ਜਾਣਾ ਜਿੱਦਣ ਮੈਂਹ ਬਣ ਗਈ ਹੈ ਮਾਲਕਾਂ ਬਹੁਤ ਕਹਿੰਦੇ ਬਹੁਤ ਸੋਹਣੀ ਬਣਦੀ ਹੈ ਜੀ, ਬੈਠਿਆ ਨਹੀਂ ਜਾਂਦਾ ਇਹਨਾਂ ਤੋਂ।
ਅੱਛਾ, ਕਿੰਨਾ ਦੁੱਧ ਦੇ ਦੂ ਐਤਕੀ?
ਦੁੱਧ 16-17 ਕਿਲੋ ਦੇ ਦੂਗੀ।
16 ਕਿਲੋ।
ਹਾਂਜੀ,
ਲੈ ਵੀ ਆਹ ਦੇਖ ਲਓ, ਜੇ 10 ਦਿਨ ਪਏ ਆ ਨਾ ਮੈਂਹ ਇਹਦੇ, ਤੇ ਆਹ 15-16 ਕਿਲੋ ਵਾਲੀ ਮੈਂਹ ਦਿਖਾਉਣ ਲੱਗੇ ਆਪਾਂ ਤੁਹਾਨੂੰ, ਹਜੇ ਸੂਣ ਚ ਬਾਕੀ ਪਿਆ ਦਿਨ। ਲੇਵਾ ਜਿਹੜਾ ਹੈਗਾ ਨਾ ਬਹੁਤ ਸੋਹਣਾ ਤਿਆਰ ਕਰਨਾ। ਆਹ ਦੇਖੋ, ਇਹਦਾ ਰੇਟ ਕਿੰਨਾ ਕਰਤਾ ਫਿਰ?
ਰੇਟ ਆਪਾਂ 1.25 ਦੀ ਜੈਸ ਨੂੰ ਦੇਣੀ ਆ। ਮੈਂਹ 1.35 40 ਦੀ ਵਿਕਦੀ ਆ, ਪਰ ਆਪਾਂ 1.25 ਦੀ ਦੇ ਦਿਆਂਗੇ।
ਸਾਰੀਆਂ ਨਹੀਂ ਵਿਕਦੀਆਂ ਹੁੰਦੀਆਂ, ਇੱਧਰ ਲੈ ਜਾ। ਮੁੱਲ ਠੀਕ ਆ ਤੇਰੇ, ਗੱਲ ਕਰਕੇ ਵੀ ਇਹ ਮੁੱਲ ਜਿਹੜੇ ਹੈਗੇ ਤੇਰੇ ਲੋਟ ਨੇ, ਪਰ ਵੇਚਣ ਵਾਲੇ ਆ ਹਨਾ। ਇਹ ਠੀਕ ਆ। ਇਹਦਾ ਯਾਰ ਟਾਟਾ ਬਾਟਾ ਨਿਬੇੜ ਦਈਏ ਜੇ।
ਟਾਟਾ ਬਾਟਾ ਹੀ ਹੈ ਜੀ।
ਕਿੰਨਾ?
2000 ਛੋੜ ਕਰ ਦਿਆਂਗੇ।
1.20 ਦੀ ਹੋ ਜੂਗੀ?
ਨਹੀਂ, 1.20 ਦੀ ਤਾਂ ਨਹੀਂ ਹੋਣੀ ਜੀ।
ਹੈਂ?
ਨਹੀਂ ਹੋਣੀ, ਨਹੀਂ ਹੋਣੀ ਜੀ, ਨਹੀਂ ਹੁੰਦੀ ਜੀ।
ਦੱਸ ਦੇ। 1.20 ਦੀ ਹੁੰਦੀ ਨਹੀਂ? ਠੀਕ ਹੈ, 1.23 ਹੈ।
ਹਾਂਜੀ, 23 ਦੀ ਦੇ ਦਿਆਂਗੇ।
ਠੀਕ ਆ। ਲੈ ਵੀ ਆਹ ਦੇਖ ਲਓ, ਬਾਈ ਕੋਲੇ ਜਿਹੜੀਆਂ ਹੈਗੀਆਂ ਤਿੰਨੇ ਦੀਆਂ ਤਿੰਨੇ ਮੱਝਾਂ ਆਪਾਂ ਤੁਹਾਨੂੰ ਦਿਖਾਤੀਆਂ, ਤੇ ਇੱਥੇ ਆਇਓ, ਇੱਥੇ ਆ ਕੇ ਤੁਸੀਂ ਤਸੱਲੀ ਕਰ ਸਕਦੇ ਹੋ। ਤੇ ਗੁਰਨੂਰ ਨੰਬਰ ਬੋਲੀ ਕਰ।
ਨੰਬਰ ਆਪਣਾ ਹੈਗਾ ਜੀ 62847 86206 ਜੀ।
ਠੀਕ ਆ, ਹਾਂ, ਬਹੁਤ ਬਹੁਤ ਧੰਨਵਾਦ।
ਹਾਂਜੀ, ਤੁਹਾਡਾ ਵੀ ਧੰਨਵਾਦ।
ਠੀਕ ਹੈ, ਲੋ ਵੀ ਕਰਿਓ ਕਰਾ ਚੈੱਕ, ਕਿਵੇਂ ਲੱਗੀਆਂ ਮੱਝਾਂ ਦੱਸਿਓ ਜੀ।